ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਮਾਣਾ ਸਿੰਘ ਵਾਲੇ ਦੇ ਵਿੱਚ। ਮਾਣਾ ਸਿੰਘ ਵਾਲਾ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ, ਤੇ ਪਿਆਰੇ ਆਣੇ ਦੇ ਬਿਲਕੁਲ ਨੇੜੇ ਕਰਕੇ ਰਹਿ ਜਾਂਦਾ। ਸੱਪਾਂ ਵਾਲੀ ਇਸ ਪਿੰਡ ਦਾ ਗਵਾਂਢੀ ਪਿੰਡ ਆ। ਅੱਜ ਤੁਹਾਨੂੰ ਦੋ ਜਾਨਵਰ ਦਿਖਾਉਣੇ ਆ, ਦੋਵੇਂ ਜਾਨਵਰ ਤਿਆਰ ਦੁੱਧ ਵਾਲੇ, ਹਾਜ਼ਰ ਦੁੱਧ ਵਾਲੇ। ਇੱਕ ਮੈਂਹ ਬਿਲਕੁਲ ਤਾਜ਼ੀ ਸੂਈ ਸਵਾਈ, ਇੱਕ ਗਾਂ ਵਾ ਮਿੱਤਰੋ ਤਾਜ਼ੀ ਸੂਈ ਸਵਾਈ, ਪਰ ਵੱਛਾ ਜਿਹੜਾ ਇਹਦਾ ਚਲਾਣੇ ਪਾ ਗਿਆ ਵਾ। ਤੇ ਉਹ ਫਾਇਦਾ ਤੁਹਾਨੂੰ ਉਹਦੇ ਵਿੱਚ ਇਹ ਹੋ ਜਾਣਾ ਵੀ ਜਿਹੜਾ 2-2.5 ਕਿਲੋ ਵੱਛੇ ਨੇ ਦੁੱਧ ਪੀਣਾ ਸੀ ਡੰਗ ਦਾ, ਉਹ ਵੀ ਤੁਹਾਡੇ ਕੋਲੇ ਆਉਣ ਲੱਗ ਪੈਣਾ, ਕਿਉਂਕਿ ਦੋ ਚੀਜ਼ਾਂ, ਦੋ ਜਾਨਵਰ ਆ, ਦੋਵੇਂ ਜਾਨਵਰ ਹੀ ਕਮਾਲ ਦੇ ਹੋਣਗੇ। ਆਓ ਕਰਦੇ ਹਾਂ ਗੱਲਬਾਤ, ਆਪਾਂ ਮਿਲਦੇ ਹਾਂ, ਡਿਟੇਲ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ ਜੀ, ਬਹੁਤ ਵਧੀਆ। ਤੁਸੀਂ ਸੁਣਾਓ?
ਸਿਹਤਾਂ, ਘਰ ਪਰਿਵਾਰ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੈ। ਇੱਕ ਵਾਰੀ ਨਾਮ ਦੱਸ ਦਈਏ ਬਾਈ ਆਪਣਾ।
ਨਾਮ ਗੁਰਪ੍ਰੀਤ ਸਿੰਘ ਹੈ ਜੀ, ਪਿੰਡ ਮਾਣਾ ਸਿੰਘ ਵਾਲਾ, ਸਨ ਸਰਦਾਰ ਗੁਰਜੰਟ ਸਿੰਘ ਜੀ।
ਸਨ ਆਫ ਵੀਰੇ, ਸਨ ਆਫ ਬਾਈ? ਠੀਕ ਹੈ। ਅੱਛਾ ਗੁਰਪ੍ਰੀਤ ਬਾਈ, ਦੋ ਜਾਨਵਰ ਅੱਜ ਹੈ?
ਹਾਂਜੀ।
ਠੀਕ ਆ, ਇਹ ਘਰ ਦੇ ਹੀ ਆ ਬਾਈ ਕਿ ਲੈ ਕੇ ਆਂਦੇ ਬਾਈ?
ਨਹੀਂ ਨਹੀਂ, ਵਪਾਰ ਦਾ ਹੀ ਕੰਮ ਆਪਣਾ।
ਠੀਕ ਆ, ਸ਼ੁਰੂ ਕਰਤਾ ਫਿਰ ਹੈ?
ਹਾਂਜੀ।
ਠੀਕ ਆ ਬਾਈ, ਜਾਨਵਰ ਆਇਆ ਕਰਨਗੇ ਰੂਟੀਨ 'ਚ ਹੀ?
ਹਾਂਜੀ, ਰੂਟੀਨ 'ਚ ਹੀ ਆਉਂਦੇ ਰਹਿੰਦੇ ਜੀ।
ਠੀਕ ਆ ਬਾਈ। ਅੱਛਾ ਗਾਂ ਵਾ ਜਿਹੜੀ ਬਾਈ ਆਪਣੇ ਕੋਲੇ ਵਹਿੜ ਆ, ਇਹ ਕਿੰਨਵਾਂ ਸੂਆ ਸੂਈ ਆ ਵੀਰੇ?
ਹਾਂਜੀ। ਇਹ ਪਹਿਲਾ ਸੂਆ ਸੂਈ ਹੈ ਜੀ।
ਪਹਿਲਣ ਸੂਆ ਸੂਈ ਆ। ਸੂਈ ਨੂੰ ਅੱਜ ਕਿੰਨੇ ਦਿਨ ਹੋ ਗਏ ਬਾਈ?
ਹਾਂਜੀ। ਅੱਜ 10 ਦਿਨ ਹੋ ਗਏ ਜੀ।
10 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਅੱਛਾ, 10 ਦਿਨਾਂ ਦੀ ਸੂਈ ਥੱਲੇ ਦੁੱਧ ਕਿੰਨਾ ਬਾਈ ਤਿਆਰ?
12 ਕਿਲੋ ਤਿਆਰ ਆਈ ਜਮਾਂ।
12 ਕਿਲੋ।
ਹਾਂਜੀ, ਠੰਡੀ ਸੀਲ ਪੂਰੀ ਹੈ।
ਅੱਛਾ ਬਾਈ, ਬੱਚਾ ਫਿਰ ਤੁਹਾਡੇ ਕੋਲ ਹੀ ਮਰਿਆ ਸੀਗਾ ਜਾਂ ਅੱਗੋਂ ਮਰਿਆ ਲੈ ਕੇ ਆਂਦੇ?
ਨਹੀਂ ਨਹੀਂ, ਅੱਗੋਂ ਹੀ ਬਾਈ ਜੀ, ਘਰਦਿਆਂ ਨੇ ਪੂਰੀ ਤਸੱਲੀ ਵਾਲਾ ਨਾਲ ਦੇ ਗੁਆਂਢ ਪਿੰਡੋਂ ਲਈ ਆਪਾਂ।
ਠੀਕ ਆ ਬਾਈ, ਠੀਕ ਆ, ਠੀਕ ਆ ਬਾਈ, ਠੀਕ ਆ।
ਹਾਂ ਹਾਂ, ਤਾਜੀ ਸੂਈ ਹੈ।
ਉਹ ਵੈਸੇ ਗਾਂ ਹੀ ਦੱਸੀ ਜਾਂਦੀ ਕਰਮ ਵਾਲੀ ਵੀ ਸੱਜਰ ਆ। ਹਾਂ,
ਅੱਜ 12ਵਾਂ ਦਿਨ, ਕੋਈ ਸੇਵਾ ਨਹੀਂ, ਬਿਨਾਂ ਸੇਵਾ ਤੋਂ 12 ਕਿਲੋ ਦੁੱਧ ਦੇ ਰਹੀ ਹੈ।
ਹਜੇ ਕੋਈ ਲੇਟੀ ਦਾਣਾ ਨਹੀਂ ਹੈ।
ਨਾ ਕੋਈ ਲੇਟੀ ਨਹੀਂ, ਕੋਈ ਇਹਨੂੰ ਦਾਣਾ ਨਹੀਂ, ਫੀਡ ਵੀ ਨਹੀਂ ਪਾਈ।
ਠੀਕ ਆ ਬਾਈ, ਦੁੱਧ 15-16 ਕਿਲੋ ਬੈਠ ਦੇ ਜੂਗੀ ਉਹ ਦੇਣਾ।
ਹਾਂ ਬਾਈ ਜੀ, 18 ਕਿਲੋ, 18 ਕਿਲੋ ਦੁੱਧ।
ਜਾਤ ਬਹੁਤ ਆ, ਬਰੀਡ ਚੰਗੀ ਆ।
ਹਾਂ, ਬਰੀਡ ਦੇ ਹਿਸਾਬ ਨਾਲ ਬਰੀਡ ਨੇ ਦੁੱਧ ਦੇਣਾ ਜੀ।
ਹਾਂ, ਅੱਗੇ ਨਾ ਬਾਕੀ ਰੁੱਤ ਵੀ ਆ ਗਈ ਨਾ ਇਹਨਾਂ ਦੀ, ਮੌਸਮ ਆ ਗਿਆ।
ਹਾਂ, ਰੁੱਤ ਵੀ ਆ ਗਈ।
ਅੱਛਾ ਬੱਚਾ ਫਿਰ ਤੁਸੀਂ ਵੈਸੇ ਤਾਂ ਤੁਸੀਂ ਖਿਲਾਰ ਵੀ ਸਕਦੇ ਜੀ, ਉਹੋ ਜਿਹੀ ਗੱਲ ਹੁੰਦੀ ਤਾਂ।
ਨਹੀਂ ਨਹੀਂ, ਉਹ ਜੀ ਬੱਲ ਆਪਾਂ 2 ਨੰਬਰ ਦਾ ਕੰਮ ਕਰੀਦਾ ਨਹੀਂ ਬਾਈ, ਸਿੱਧੀ ਗੱਲ ਆ।
ਹਾਂ ਸਹੀ ਗੱਲ, ਹਾਂ
ਬੱਚਾ ਜਿਹਦੇ ਗਾਂ ਨੇ ਝੱਲ ਲੈਣਾ, ਜਿਹਦਾ ਮਰਜ਼ੀ ਲਿਆ ਕੇ ਰੱਖ ਲਾ।
ਲਾ ਦੇ। ਹਾਂ, ਇਹ ਤਾਂ ਚੱਲ ਹੀ ਲੈਂਦੀ ਆ ਕਰਮ, ਪਰ ਲੋੜ ਕੀ ਹੈ ਬਾਈ ਕਾਹਤੋਂ।
ਹਾਂ, ਗਾਂ ਜਾ ਕੇ ਮਾਰਨਾ ਹੀ ਅਗਲੇ ਨੇ ਤੇ ਦੁੱਧ ਨਾ ਛੱਡਿਆ।
ਹਾਂ ਅੱਛਾ, ਹੁਣ ਐ ਦੱਸ ਬਈ ਬਾਈ, ਇੱਕ ਤਾਂ ਵੱਡੀ ਗੱਲ ਇਹ ਆ ਵੀ ਜਿਹੜਾ ਬੱਚਾ ਮਰਨਾ ਤਾਂ ਉਹਨੇ ਅੱਜ ਤੋਂ 2 ਮਹੀਨਿਆਂ ਨੂੰ ਵੀ ਹੈਗਾ ਹੀ ਸੀ, ਢਾਈਆਂ ਨੂੰ ਵੀ, ਕਿਉਂਕਿ ਬੱਚਾ ਤਾਂ ਕਿਸੇ ਨੇ ਸਾਂਭਣਾ ਨਹੀਂ, ਜੇ ਵੱਛੀ ਹੁੰਦੀ ਤਾਂ ਅਗਲਾ ਗੱਲ ਲਾ ਲੈਂਦਾ।
ਹਾਂਜੀ ਹਾਂਜੀ। ਹਾਂ, ਜਿਹੜੀ ਗੱਲ ਆ, ਸਹੀ ਗੱਲ ਹੈ ਜੀ।
ਹਾਂ, ਤੇ ਪਰ ਹੁਣ ਦਾ ਫਾਇਦਾ ਇਹ ਵੀ ਆ 2 ਕਿਲੋ ਦੁੱਧ ਵੀ ਬਚ ਜਾਣਾ, 1.5 ਕਿਲੋ ਤਾਂ ਪੀਂਦਾ ਹੀ ਆ ਇੱਕ ਡੰਗ ਦਾ।
ਹਾਂਜੀ ਹਾਂਜੀ। ਹਾਂਜੀ, ਠੰਡੀ ਸੀਲ ਪੂਰੀ ਹੈ।
ਤੇ ਠੀਕ ਆ। ਅੱਛਾ ਰੇਟ ਬਾਈ ਕੀ ਰਹੂਗਾ ਇਹਦਾ?
ਰੇਟ ਇਹਦਾ 45,000 ਰੁਪਏ ਜੀ।
ਮਾਣ ਤਾਣ ਹੋ ਜਾਊਗਾ ਇਹਦੇ ਵਿੱਚ?
ਹਾਂ, ਕਰ ਦਿਆਂ ਕੋਈ ਨਹੀਂ।
ਠੀਕ ਆ, ਕੱਢਿਓ ਬਾਹਰੋਂ, ਤੋਰਿਓ ਮਾੜਾ ਜਿਹਾ। ਲੈ ਮਿੱਤਰੋ, ਪਹਿਲਣ ਵੱਛੀ ਪਲੂਣ ਸੂਈ ਸਵਾਈ ਆ, 10 ਦਿਨਾਂ ਦਾ ਸੂਆ ਵਾ ਕਰਮ ਵਾਲੀ ਦਾ। ਵੀਡੀਓ ਬਣਾ ਰਿਹਾ ਮੈਂ 2 ਵਜੇ ਦੇ ਕਰੀਬ, ਉਸ ਹਿਸਾਬ ਤੇ ਤਾਂ ਜੱਜਮੈਂਟ ਕਰਿਓ, ਹਜੇ 3-4 ਘੰਟੇ ਚਵਾਈ ਦੇ ਵਿੱਚ ਬਾਕੀ ਆ। ਸੋਹਣਾ ਜਿਹੜਾ ਸਰੀਰਕ ਪੱਖ ਆ, ਪ੍ਰਿੰਟ ਬਹੁਤ ਚੰਗਾ ਵਾ। ਇਹੋ ਜਿਹੀ ਵੱਛੀ ਮਿੱਤਰੋ ਟਿਕਾ ਕੇ ਦੁੱਧ ਚੋਈ ਜਾਇਓ, 40,000 ਨੂੰ ਤਾਂ ਤੋਕੜ ਗੱਭਣ ਹੋ ਕੇ ਵੀ ਵਿਕ ਜਾਂਦੀ ਆ। ਲਿਓ ਦੁੱਧ ਵੱਛੀ ਨੇ ਵਾਕਈ 17-18 ਕਿਲੋ ਦੇਈ ਜਾਣਾ, ਕਿਉਂਕਿ ਲੇਵੇ ਦੀ ਫਿਟਿੰਗ ਬਹੁਤ ਕਮਾਲ ਦੀ ਆ ਵੱਛੀ ਦੀ।
ਥਾਣ ਬਹੁਤ ਵਧੀਆ ਲੱਗਾ ਜੀ।
ਬਾਕੀ ਵੱਡੀ ਗੱਲ ਇਹ ਆ ਵੀ ਬਾਈ, ਕਿਉਂਕਿ ਬੱਚੇ ਤੋਂ ਤਾਂ ਇਹ ਹੁੰਦਾ ਵੀ ਉਹ ਚੀਜ਼ ਦਾ ਖਤਰਾ ਹੁੰਦਾ ਯਾਰ ਤੋਕੜ ਤਾਕੜ ਹੋਵੇ ਤਾਂ ਸੱਜਰ ਕਰਮਾਂ ਵਾਲੀ ਗਾਂ ਵੀ ਦੱਸਦੀ ਆ, ਲੇਵਾ ਹੀ ਦੱਸਦਾ ਗਾਂ ਦਾ। ਚਵਾਈ ਚੰਗੀ ਆ, ਥਣ ਦਾ ਸਾਈਜ਼ ਚੰਗਾ ਵਾ, ਆਪਸੀ ਦੂਰੀ ਚੰਗੀ ਆ ਥਣਾਂ ਦੇ ਵਿੱਚ, ਦੇਖ ਸਕਦੇ ਆ ਤੁਸੀਂ, ਔਰ ਕੁਆਲਿਟੀ ਜ਼ਬਰਦਸਤ ਆ। ਠੀਕ ਆ।
ਠੰਡੀ ਬਹੁਤ ਆ ਜੀ, ਠੰਡੀ ਬਹੁਤ ਜ਼ਿਆਦਾ ਜੀ, ਜਿਵੇਂ ਮਰਜ਼ੀ ਬੈਠਾ ਰਹੇ।
ਮੈਂ ਅੱਛਾ ਬਾਈ, ਮੈਂਹ ਤਾਜੀ ਸੂਈ ਆ। ਠੀਕ ਆ ਬਾਈ, ਐਂ ਧਾਰਾ ਮਰਾ ਲੂਗੀ ਗਾਂ ਹੀ?
ਹਾਂ ਜੀ ਬਾਈ ਜੀ, ਐਂ ਲੈ ਗੰਨੇ ਵਰਗੀ ਧਾਰ ਆ ਜੀ।
ਮਾਰਿਓ ਮਣੀਆਂ ਧਾਰਾ।
ਲਓ,
ਓਕੇ। ਅੱਛਾ ਬਾਈ, ਮੈਂਹ ਬਾਰੇ ਦੱਸੀ।
ਇਹ ਮੱਝ ਜੀ ਕੱਲ੍ਹ ਹੀ ਸੂਈ ਹੈ ਜੀ, ਦੂਜਾ ਸੂਆ।
ਠੀਕ ਆ। ਅੱਛਾ, ਬੱਚਾ ਕੱਟਾ ਗਿਆ ਕੱਟੀ?
ਨਹੀਂ, ਕੱਟਾ ਦਿੱਤਾ ਜੀ।
ਅੱਛਾ, ਕੱਟਾ ਦੇਤਾ।
ਹਾਂਜੀ
ਸੂਈ ਨੂੰ ਕੱਲ ਦੀ ਸੂਈ, ਜੇਰ ਜੂਰ ਡਨ ਆ, ਓਕੇ?
ਹਾਂਜੀ ਜੀ, ਓਕੇ ਜਮਾਂ ਵੀਡੀਓ ਬਣਾਈ ਆਪਣੇ ਕੋਲੇ, ਸਾਰਾ ਕੁਝ ਓਕੇ ਪ੍ਰੂਫ ਰੱਖਿਆ ਜੀ।
ਠੀਕ ਆ ਬਾਈ, ਠੀਕ ਆ। ਅੱਛਾ, ਤੇ ਮੰਨ ਲਾ ਹੁਣ ਕੋਈ ਬੋਲਾ ਕੱਢਿਆ ਇਹਦੇ ਥੱਲੋਂ ਕੱਲ ਤੇ ਹੁਣ?
ਹਾਂਜੀ, 2-2.5 ਕਿਲੋ ਕੱਢਿਆ ਜੀ।
2-2.5 ਕਿਲੋ ਸੁਬਾ, ਮੰਨ ਲਾ ਵੀ 8-9 ਕਿਲੋ ਬੋਲਾ ਹੋਊਗਾ ਇਹਦੇ ਥੱਲੇ ਕਿ ਨਹੀਂ?
ਹਾਂਜੀ, ਬੱਚੇ ਨੂੰ ਆਰਾਮ ਨਾਲ, ਆਰਾਮ ਨਾਲ ਜੀ,
ਦੁੱਧ ਤਾਂ ਦੇ ਦੂਗੀ ਫਿਰ 11-12 ਕਿਲੋ ਯਾਰ।
12 ਕਿਲੋ ਤੋਂ ਵੱਧ ਹੀ ਦੇਊਗੀ। ਚੰਗੀ ਸੰਭਾਈ ਦੀ ਹੈ, ਬਹੁਤ ਚੰਗੇ ਘਰੋਂ ਆਈ ਹੈ ਜੀ।
ਠੀਕ ਆ ਬਾਈ, ਠੀਕ ਆ। ਚਵਾਈ ਕਿਵੇਂ ਪੋਲੀ ਆ?
ਚਵਾਈ ਪੋਲੀ ਜਮਾਂ ਜੀ।
ਠੀਕ ਆ। ਇਹਦਾ ਰੇਟ ਬਾਈ ਕੀ ਰਹੂਗਾ?
ਇਹਦਾ ਰੇਟ 75,000 ਰੁਪਏ ਜੀ।
ਮਾਨਤਾਨ ਹੋ ਜਾਊਗਾ ਬਾਈ ਇਹਦੇ? ਕੱਢੇ ਬੱਲ ਤੋਰੇ ਮਾ।
ਹਾਂਜੀ, ਥੋੜ੍ਹਾ ਮੋਟਾ ਹੋ ਜੂਗੀ।
ਲੈ ਮਿੱਤਰੋ, ਦੂਜਾ ਸੂਆ ਝੋਟੀ ਸੂਈ ਆ, ਕੱਲ ਦੀ ਸੂਈ ਆ, ਜੇਰ ਵਗੈਰਾ ਡੰਨ ਪਾਤੀ ਆ। ਹਜੇ ਬੋਲੇ ਦੇ ਵਿੱਚੋਂ ਇਹਨੇ ਖਾਲੀ ਹੋਣਾ ਵਾ, ਕਿਉਂਕਿ ਚੌਥੇ ਪੰਜਵੇਂ ਡੰਗ ਜਾ ਕੇ ਛੇਵੇਂ ਡੰਗ ਖਾਲੀ ਕਰਦਾ ਅਗਲਾ, ਕਿਉਂਕਿ ਮੈਂ ਆ ਜਿਹੜੀ ਮੈਂ ਕੈਲਸ਼ੀਅਮ ਡਾਊਨ ਪਾ ਜਾਂਦੀ ਹੁੰਦੀ ਕਈ ਵਾਰੀ, ਇਸ ਕਰਕੇ ਮੈਂਹ ਨੂੰ ਛੇਤੀ ਨਹੀਂ ਖਾਲੀ ਕਰਨਾ ਚਾਹੀਦਾ।
ਲੇਵਾ ਭਾਂਡਾ ਬਹੁਤ ਆ।
4, 5, 6 ਡੰਗ ਚੋ ਕੇ ਫਿਰ ਕਰੋ। ਤੱਕ ਥੋੜੀ ਜਿਹੀ ਬੇਮਲੂਮੀ ਜੀ ਗਾਂ ਨੂੰ ਰੱਖਦੀ ਆ, ਤੁਰਦੀ ਲੇਵਾ ਬਹੁਤ ਸੋਹਣਾ ਦਿਖਾਉਂਦੀ ਆ। ਤੇ ਬਾਕੀ ਬਾਈ ਦੁੱਧ ਵਾਕਈ 11-12 ਕਿਲੋ ਦੇ ਜੂਗੀ। ਲਿਆਓ ਜੀ ਬਾਹਰ, ਕਿਣ ਮਿਣ ਜੀ ਹੋਈ ਜਾਂਦੀ ਆ ਨਾ।
ਹਾਂਜੀ।
ਲੈ ਮਿੱਤਰੋ, ਦੇ ਸੰਗਰੂਰ ਏਰੀਏ 'ਚ ਮੀਂਹ ਬਹੁਤ ਆ, ਪਰ ਆਪਣੇ ਫਿਰੋਜ਼ਪੁਰੋਂ ਤੋਂ ਪਤਾ ਨਹੀਂ ਰੱਬ ਰੁੱਸਿਆ ਰੱਸਿਆ ਲੱਗਦਾ। ਆਹ ਦੇਖ ਸਕਦੇ ਆ ਮਿੱਤਰੋ, ਇਹਦਾ ਰੇਟ 75,000 ਰੁਪਈਆ ਵਾ, ਮਾਣ ਤਾਣ ਹੋ ਜਾਊਗਾ ਵਿੱਚੋਂ। ਔਰ ਮੈਂਹ ਚੰਗੀ ਆ ਘਰੇ ਰੱਖਣ ਵਾਲੇ ਭਰਾ ਦੇ ਲਈ, ਕਿਉਂਕਿ ਤੁਹਾਨੂੰ ਪਤਾ ਸਾਰਿਆਂ ਨੂੰ ਵੀ ਮੈਂਹ ਦਾ ਰੇਟ ਆ ਜਿਹੜਾ ਉਹ ਥੋੜਾ ਜਿਹਾ ਅਪ ਹੋਣਾ ਸ਼ੁਰੂ ਹੋ ਗਿਆ ਅੱਗੇ ਅੱਗੇ। ਥੋੜੀਆਂ ਜਿਹੀਆਂ ਭਲਾਂ ਹੈਗੀਆਂ ਹਨਾ ਬਾਈ ਹਜੇ?
ਬਹੁਤ ਚੰਗੀ ਮੱਝ ਹੈ। ਹਾਂ, ਭਲਾ ਹੈਗੀਆਂ ਜੀ ਥੋੜ੍ਹੀਆਂ ਜਿਹੀਆਂ।
ਕਰ ਜੂਗੀ ਦੋਵਾਂ ਚਾਰਾਂ ਦਿਨਾਂ 'ਚ ਸੈੱਟ ਕੋਈ ਨਾ।
ਹਾਂਜੀ, ਪਰ ਠੰਡੀ ਸੀਲ ਬਹੁਤ ਆਈ, ਕੋਈ ਇਹਦੇ ਟਿਕਾ ਬਹੁਤ ਆ ਮੱਝ ਦਾ, ਕੋਈ ਗੋਹਾ ਨਹੀਂ ਮਿੱਧਦੀ, ਜਿੱਥੇ ਖੜੀ ਖੜੀ ਹੈ ਬਸ, ਕੋਈ ਭੋਰਾ ਨਹੀਂ ਲਿਬੜਦੀ।
ਠੀਕ ਆ। ਅੱਛਾ ਠੀਕ ਆ, ਠੀਕ। ਸੀਲ ਆ ਜਾਣੀ ਕਿ ਜੈਲੀ ਆ ਹਨਾ, ਸਿਆਣੀ ਆ।
ਹਾਂਜੀ, ਕੋਈ ਗੇੜਾ ਨਹੀਂ ਦਿੰਦੀ, ਕੁਛ ਨਹੀਂ, ਠੰਡੀ ਸੀਲ ਰੱਜ ਕੇ ਹੈ ਜੀ, ਜਿੱਥੇ ਠਲਤੀ ਬਸ ਉੱਥੇ ਖੜੀ ਰਹੂਗੀ।
ਠੀਕ ਆ ਬਾਈ, ਇਹਦਾ ਰੇਟ 75,000 ਚ ਮੰਨਾ, ਜੇ ਕੋਈ ਜੋੜਾ ਹੀ ਲੈਣ ਵਾਲਾ ਭਰਾ ਹੋਇਆ ਫਿਰ ਮਾਨਤਨ ਖੁੱਲਾ ਕਰ।
ਹਾਂਜੀ, ਉਸ ਹਿਸਾਬ ਨਾਲ ਕਰ ਲਾਂਗੇ ਕੋਈ ਨਹੀਂ।
ਠੀਕ ਆ ਬਾਈ, ਨੰਬਰ ਆਪਣਾ
94654 11677 ਜੀ।
ਜੀ 9465511677, 9465511677, ਪਿੰਡ ਮਾਣਾ ਸਿੰਘ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਵਾ।
ਹਾਂਜੀ।
ਪਿਆਰਿਆਣਾ ਗਵੰਡੀ ਪਿੰਡ ਆ, ਸੱਪਾਂ ਵਾਲੀ ਗਵੰਡੀ ਪਿੰਡ ਆ ਮਿੱਤਰੋ, ਰੱਤਾ ਖੇੜਾ ਇਸ ਪਿੰਡ ਦਾ ਗਵੰਡੀ ਪਿੰਡ ਆ। ਜਿਹੜੇ ਭਰਾ ਨੂੰ ਜਿਹੜਾ ਜਾਨਵਰ ਪਸੰਦ ਆ, ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਵਾ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।